ਸਰ, ਬਹੁਤ ਅੱਛੀ ਤਰ੍ਹਾਂ ਨਾਕਾ ਲਗਾ ਰਿਹਾ ਹੈ, ਬਾਡਰ ਰੋਡ ਤੇ ਨਾਕਾ ਲਗਾ ਰਿਹਾ, ਪੁਲ ਦੇ ਫਾਟਕਾਂ ਦੇ ਨਾਲ ਲਾ ਰਿਹਾ ਲਾ ਰਹੇ।
ਜੀ।
ਸਰ, ਇਹ ਚਲਾਨ ਵਹੀਕਲਾਂ ਦੇ, ਜੋ ਵੀ ਵਹੀਕਲ ਆਉਂਦਾ ਪਿਆ, ਕਾਰ ਵਹੀਕਲ ਜੋ ਮੋਟਰਸਾਈਕਲ ਆਉਂਦਾ ਹੈ, ਉਹਨਾਂ ਦੇ ਡਾਕੂਮੈਂਟਸ ਚੈੱਕ ਕੀਤੇ ਜਾ ਰਹੇ ਨੇ, ਜੋ ਕਿ ਕਿਸੇ ਤਰ੍ਹਾਂ ਚੋਰੀ ਦਾ ਵੀ ਮੋਟਰ ਹੋ ਸਕਦਾ, ਉਹਦੀ ਪੂਰੀ ਫਾਈ ਵੈਰੀਫਾਈ ਕਰ ਰਹੇ ਹੈ ਤੇ ਜਿਨ੍ਹਾਂ ਦੀ ਕਮੀ ਪੇਸ਼ੀ ਹੋਣ ਕਰਕੇ ਉਹਨਾਂ ਦੇ ਜਿਨ੍ਹਾਂ ਦੇ ਚਲਾਨ ਵੀ ਕੱਟ ਰਹੇ ਹੈ।
ਜੀ। ਕਿੰਨੇ
ਸਰ, ਉਹਨਾਂ ਦੇ ਵਾਰਨਿੰਗ ਤੌਰ ਤੇ ਦੱਸਿਆ ਜਾਊਗਾ ਤੇ ਬਾਕੀ ਜਿਨ੍ਹਾਂ ਦੇ ਡਾਕੂਮੈਂਟਸ ਪੂਰੇ ਨਾ ਵੀ ਹੋਣ, ਉਹਨਾਂ ਦੇ ਕੋਈ ਚ- ਚਲਾਨ ਵੀ ਕੱਟੇ ਜਾ ਸਕਦੇ ਆ।
ਸਰ, ਦੇਖਿਆ ਜਾਂਦਾ ਛੋਟੇ ਬੱਚੇ ਜਿਵੇਂ ਮੋਟਰਸਾਈਕਲ ਵਹੀਕਲ ਚਲਾਉਂਦੇ ਨੇ ਤੇ ਉਹਨਾਂ ਤੇ ਕੀ ਕਾਰਵਾਈ ਕੀਤੀ? ਸੁਣਨ ਚ ਆਇਆ ਸੀਗਾ ਕਿ ਉਹਨਾਂ ਦੇ ਮਾਪਿਓ ਦੇ ਉੱਤੇ ਕਾਰਵਾਈ ਕੀਤੀ ਜਾਏਗੀ, ਉਹ ਇਸ ਤਰ੍ਹਾਂ ਸਹੀ ਗੱਲ ਕਿ ਐਵੇਂ ਹੈ?
ਸਰ, ਇਦਾਂ ਹੀ ਸਾਡੇ ਦੇ ਗੱਲ ਹੈ ਹਾਂਜੀ ਸਰ।
ਜੀ, ਸਹੀ ਗੱਲ ਹੈ ਯਾਨੀ ਕਿ।